ਤੁਲ ਗਈ ਕਣਕ?
ਹਾਂ ਚਾਚਾ ਤੁਲ ਗਈ।
ਕਿੰਨੀ ਹੋਈ ਤੇਰੀ?
ਮੇਰੀ ਨਿਕਲਿਆ ਤੇਈ ਕੁ ਕੁਇੰਟਲ ਝਾੜ।
ਤੇ Manjodh ਕੀ ਤੁਲ ਗਈ ਇਹਨਾਂ ਦੀ ਵੀ?
ਆ ਤੁਲ ਗਈ ਸਾਰੀ।
ਇਹਨਾਂ ਦਾ ਕਿੰਨਾ ਨਿਕਲਿਆ ਝਾੜ?
ਇਹਨਾਂ ਦੀ ਵੀਹ ਕੁ ਕੁਇੰਟਲ ਆਈ ਉਸ
ਬਈ ਇਹਨਾਂ ਦੀ ਬੜੀ ਯਾਰ ਥੋੜੀ ਹੋਈ ਯਾਰ।
ਆ ਬਸ ਸੇਵਾ ਸੁਵਾ ਉਨੀ ਕੁ ਹੋਈ ਨਹੀਂ ਨਾ।
ਆਹੋ ਇਹ ਤੇ ਗੱਲ ਹੈ ਹੀ ਆ।
ਆਹੋ ਤਾਂ ਵੀ ਸ਼ੁਕਰ ਕਰ ਵੀਹ ਵੀਹ ਕੁਇੰਟਲ ਨਿਕਲ ਆਈ ਆ।
ਅੱਛਾ ਅੱਛਾ।
ਆਹ ਤੇ ਹੋਰ ਬਥੇਰੀ ਆ।
ਉਹ ਕੱਚੀ ਪਰਚੀ ਦਿੱਤੀ ਹੋਣੀ ਉਹਨਾਂ ਨੇ?
ਉਹ ਨਹੀਂ, ਉਹ ਗਿਆ ਸੀ ਉਹਨਾਂ ਦਾ ਪਾਂਡੀ ਕਿਤੇ ਜਿਹੜਾ ਹੁੰਦਾ ਵਾ ਚੌਧਰੀ।
ਨਹੀਂ ਤੇ ਕੱਚੀ ਪਰਚੀ ਦਿੰਦੇ ਇੰਨੀ ਕਿ ਸਲਿੱਪ ਜੀ, ਪੱਕੀ ਤੇ ਬਾਅਦ ਚ ਮਿਲਣੀ ਹੈ। ਮੈਂ ਕਿਹਾ ਲਿਆ ਮੈਂ ਦੇ ਦਿੰਦਾ ਉਹਨੂੰ।
ਓਏ ਚੌਧਰੀ ਮੈਂ ਤੁਹਾਨੂੰ ਕਿਹਾ ਬਾਰਦਾਨਾ ਲੈਣ ਗਏ, ਮੁੱਕ ਗਿਆ ਸੀ ਉਹਨਾਂ ਦਾ, ਤੇ ਮੈਨੂੰ ਆਂਦਾ ਕੋਈ ਨਹੀਂ ਆਉਂਦੇ ਜਾਂਦੇ ਫੜ ਕੇ ਲੈ ਜਿਓ। ਉਹਨੇ ਆਪਣੇ ਉਹ ਦੂਜਾ ਜਿਹੜਾ ਮੁੰਡਾ ਨਹੀਂ ਹੁੰਦਾ ਉਹਨਾਂ ਦਾ ਚੌਧਰੀ ਤੋਂ ਥੱਲੇ ਜਿਹੜਾ ਹੁੰਦਾ ਵਾ, ਉਹਨੇ ਲਿਖ ਲਈਆਂ ਸੀ ਪੱਕੀ ਕਾਪੀ 'ਤੇ।
ਆਹੋ ਆਹੋ।
ਉਹ ਆਂਦਾ ਡੈਡੀ ਆਊਗਾ ਤੇ ਦਊਗਾ ਪਰਚੀ ਦੂਜੀ ਸਾਈਨ ਕਰਕੇ। ਤੇ ਮੈਂ ਕਿਹਾ ਕੋਈ ਨਹੀਂ ਆਉਂਦੇ ਜਾਂਦੇ ਫੜ ਕੇ ਲੈ ਆਵਾਂਗੇ।
ਅੱਛਾ ਅੱਛਾ। ਲੇਖ ਲਏ ਨਾ ਉਹਨਾਂ ਨੇ?
ਉਹਨਾਂ ਲਿਖ ਲਿਆ ਵਾ।
ਆਹੋ ਇਹਨਾਂ ਦੇ ਵਿਚਾਰਿਆਂ ਨੇ ਲੇਖ ਲਵੇ ਲਿਖਾ ਦੇਣਾ ਸੀ।
ਆਹ ਉਹਨੇ ਨੇ ਕਰਾਇਆ ਵਾ।
ਆਹ ਠੀਕ ਆ।
ਚਾਚਾ ਤੂੰ ਪੰਚਾਇਤ ਬੜੀ ਕਰਦਾ, ਮੈਂ ਹਿਸਾਬ ਲਾਇਆ ਤੂੰ।
ਪੰਚਾਇਤ ਉਸੇ ਕਾਹਦੀ ਆ? ਮੈਂ ਤਾਂ ਉਹਨਾਂ ਵਿਚਾਰੇ ਗਰੀਬਾਂ ਦਾ ਡਿਆ ਪੁੱਛਣ ਵੀ ਉਹਨਾਂ ਦੀ ਤੁਲ ਗਈ। ਮੈਂ ਤੈਨੂੰ ਇਹੋ ਗੱਲ ਪੁੱਛੀ ਆ, ਮੈਂ ਤੈਨੂੰ ਆਖਿਆ ਆਖਿਆ
ਤੁਲ ਗਈ ਤੁਲ ਗਈ। ਤੇਰੀ ਚਾਚਾ ਕਿੰਨੀ ਕੁ ਨਿਕਲ ਆਈ?
ਉਹ ਆਪਣੇ ਨਿਕਲ ਆਏ ਗੁਜ਼ਾਰੇ ਜੋਗੀ ਕੇ।
ਆ ਬਸ ਆਪ ਇੰਨਾ ਕਹਿ ਦਿਆ ਕਰ ਗੁਜ਼ਾਰੇ ਜੋਗੀ ਨਿਕਲੇ, ਸੱਚ ਨਾ ਦੱਸੀ ਕਿਸੇ ਨੂੰ।
ਤੇਰੀ ਤੇ ਸਦਾ ਹੀ ਪੱਕੀ ਰਹਿੰਦੀ ਕਣਕ, ਤੇਰੀ ਕਿਹੜੀ ਗੱਲ ਆ? ਤੇਰੀ ਤੇ ਪੰਦਰਾਂ ਵੀ ਨਿਕਲ ਆਉਂਦੀ ਤਾਂ ਵੀ ਕੋਈ ਗੱਲ।
ਉਹ ਤੂੰ ਬੜਾ ਧੂੰਆਂ ਡਾਇਆ ਅੱਜ।
ਆਹੋ, ਨਿਆਣਿਆਂ ਨੇ ਰੋਟੀਆਂ ਖਾਣੀਆਂ ਤੇ ਧੂੰਆਂ ਤੇ ਡਾਉਣਾ ਹੀ ਪੈਣਾ।
ਅੱਛਾ ਆਹ ਤਾਂ ਹੋਰ
ਵੇਚ ਆਏ? ਆਹੋ, ਕਿਹੜੀ ਆਪਣੀ ਵੇਚੀ ਆ, ਬਗਾਨੀ ਵੇਚੀ ਆ।
ਤੂੰ ਹੋਰ ਕਿਹਦੀ ਵੇਚਣੀ? ਤੇ ਆਪਣੀ ਵੀ ਨਾਲ ਹੀ ਵੇਚੀ ਆ, ਬਗਾਨੀ ਬਗਾਨੀ ਪਹਿਲਾਂ ਹੀ ਪੈਸੇ ਦਿੱਤੇ ਅਗਲਿਆਂ ਨੂੰ, ਮੁਫਤ ਨਹੀਂ ਵਾਈ। ਤੂੰ ਨਾ ਨਾ ਘੜੂਸਾਂ ਜਿਹੀਆਂ ਘੱਟ ਮਾਰਿਆ ਕਰ।
ਠੱਗ ਗੱਲ ਏਦਾਂ ਵਾ, ਠੱਗੀਆਂ ਇੱਧਰ ਮਾਰ ਲੋ ਚਾਹੇ ਉੱਧਰ ਮਾਰ ਲੋ, ਠੱਗੀ ਤੇ ਠੱਗੀ ਹੁੰਦੀ ਆ। ਉਹਨੂੰ ਉਹ- ਉਹਦਾ ਨਾਂ ਨਹੀਂ ਦਿੱਤਾ ਜਾਂਦਾ, ਸੱਚਾਈ ਦਾ ਨਾਂ ਨਹੀਂ ਦਿੱਤਾ ਜਾਂਦਾ। ਚੇਤਾ ਨਾ ਬਾਬੇ ਨਾਨਕ ਨੇ ਮਲਕ ਭਾਗੋ ਦੀ ਰੋਟੀ ਚੋਂ ਖੂਨ ਕੱਢਿਆ ਸੀ, ਕਿੱਦਾਂ ਨਿਕਲਿਆ ਸੀ ਖੂਨ? ਉਹ ਉਹ ਰੋਟੀ 'ਚ ਖੂਨ ਤੇ ਨਹੀਂ ਹੈਗਾ, ਉਹ ਹਰਾਮ ਦੀ ਕਮਾਈ ਦੀ ਸੀ ਰੋਟੀ।
ਤੇ ਅਸੀਂ ਕਿਹੜੀ ਹਰਾਮ ਦੀ ਕਮਾਈ ਨਹੀਂ ਕਰਨ?
ਹੋਰ
ਤੇਰੇ ਮਨ 'ਚ ਕਿੱਥੋਂ ਵਹਿਮ ਪੈਦਾ ਹੋ ਗਿਆ ਵਾ?
ਮੈਂ ਮੈਨੂੰ ਕੋਈ ਨਹੀਂ ਹੋਇਆ।
ਮੈਂ ਸਗੋਂ ਖੁਸ਼ ਸੀ, ਮੈਂ ਕਣਕ ਬੜੀ ਸੋਹਣੀ ਹੋਈ ਯਾਰ ਕਾ, ਤੇ ਮੈਂ ਕਿ ਰੋਜ਼ ਮੇਰੇ ਦਿਖਾ ਦਿਖਾਉਂਦੀ ਹੁੰਦੀ ਸੀ ਕਿ ਆਹ ਵੇਖੋ YouTube ਤੇ ਕਿੱਡਾ ਵਧੀਆ ਨੈਕਲਸ ਵਾ, ਕਿੱਡਾ ਰਾਣੀ ਹਾਰ ਵਾ। ਤੇ ਮੈਂ ਸੋਚ ਕੇ ਆਉਂਦੇ ਮੈਂ ਕਿਹਾ ਤੈਨੂੰ ਕਹਿੰਦਾ ਕਿ ਜਿੱਦਾਂ ਦਾ ਪਸੰਦ ਕਰਨਾ ਨਾ ਤੇ ਦੱਸ ਦੇ ਮੈਨੂੰ, ਬਣਾ ਦਿੰਦੇ ਆ ਤੈਨੂੰ।
ਆਹੋ, ਹੁਣ ਤੇ ਤੁਸੀਂ ਦਿਆਲ ਹੋਣਾ ਹੀ ਆ, ਹੁਣ ਤੁਹਾਡੇ ਕੋਲ ਪੈਸੇ ਜੋ ਆਏ ਆ।
ਉਹ ਬੇਬੇ ਪੈਸੇ ਜਮ੍ਹਾਂ ਕਰਨ ਦੀ ਫਾਇਦਾ ਕੋਈ ਨਹੀਂਗਾ ਹੁਣ, ਹੁਣ ਸੋਨਾ ਬਣਾਉਣ 'ਚ ਫਾਇਦਾ ਵਾ। ਸੋਨੇ ਦਾ ਰੇਟ ਬਹੁਤ ਵਧਣ ਦਿਆ ਵਾ ਹੁਣ।
ਮੇਰੇ ਨਾਲ ਨਾ ਮਿੱਠੀਆਂ ਫਿੱਕੀਆਂ ਨਾ ਮਾਰੋ ਤੇ ਜਾ ਕੇ ਆਪਣਾ ਕੰਮ ਕਰੋ। ਮੇਰੇ ਨਾਲ ਬਹੁਤੀਆਂ ਗੱਲਾਂ ਕਰਨ ਦੀ ਲੋੜ ਨਹੀਂ ਹੈਗੀ ਮੈਨੂੰ ਬਹੁਤ।
ਉਹ ਚੰਗਾ ਬਾਬਾ ਨਹੀਂ ਕਰਦਾ। ਸਬਜ਼ੀ ਕਾਹਦੀ ਬਣਾਈ ਦੱਸ ਮੈਨੂੰ।
ਨਹੀਂ, ਸਬਜ਼ੀ ਬਣਾਈ ਹੋ ਜਿਹਦੀ ਬਣਾਈ ਹੋ, ਤੁਹਾਨੂੰ ਉਹਨਾਂ ਰੋਟੀਆਂ ਨਹੀਂ ਖਵਾਲੀਆਂ?
ਆਹੋ ਕਰ ਮੈਂ ਨਾਨਕੇ ਗਿਆ ਨਾ, ਰੋਟੀਆਂ ਖਾਣੀਆਂ ਉਹਨਾਂ ਨੇ।
ਆਹੋ, ਲਾਗੇ ਹੋਟਲ ਬਥੇਰੇ।
ਹੋਟਲ ਬਥੇਰੇ ਆ।
ਆਹੋ, ਮੇਰੇ ਨਿਆਣਿਆਂ ਨੂੰ ਰੋਟੀਆਂ ਹੱਕ ਦੀ ਕਮਾਈ ਦੀਆਂ ਚਾਹੀਦੀਆਂ ਸੀ, ਪਰ ਤੁਸੀਂ ਉਹਦੇ ਚ ਮਿਲਾਵਟ ਕਰਤੀ ਆ ਹੁਣ।
ਆਹੋ।
ਮੈਨੂੰ ਨਾ ਦੱਸ ਸਬਜ਼ੀ ਕਾਹਦੀ, ਮੈਨੂੰ ਵੀ ਭੁੱਖ ਲੱਗੀ ਹੈ, ਤੂੰ ਪਖੰਡੀ ਫੜ ਲਿਆ ਵਾ।
ਕਰੇਲੇ ਬਣਾਏ ਆ।
ਕਰੇਲੇ ਬਣਾਏ ਆ ਤੇ ਚੱਜ ਦੀ ਸਬਜ਼ੀ ਨਾ ਬਣਾਇਓ।
ਮੈਂ ਤੇ ਸੋਚਿਆ ਸੀ ਵੀ ਮੁੰਡਾ ਸਾਡਾ ਕੋਈ ਤੇ ਨੇਕ ਕਮਾਈਆਂ ਕਰੂਗਾ, ਪਰ ਜਿਹੜੀ ਉਹਦੀ ਪੜ੍ਹਾਈ ਤੇ ਪੈਸਾ ਲੱਗਣ ਡਿਆ ਨਾ, ਉਹ ਨੇਕ ਕਮਾਈ ਵਾਲਾ ਨੀਗਾ ਲੱਗਣ ਡਿਆ। ਉਹਨੇ ਫਿਰ ਜਦੋਂ ਮਾੜੇ ਕੰਮ ਕਰਨੇ ਨਾ, ਫਿਰ ਤੁਹਾਡੇ ਕ- ਤੁਹਾਡੇ ਵਰਗਿਆਂ ਨੇ ਕਰਮਾਂ ਨੂੰ ਰੋਣਾ ਵਾ। ਫਿਰ ਪਤਾ ਕੀ ਕਹਿਣਾ, ਅਸੀਂ ਕਿਸੇ ਦਾ ਕੀ ਮਾੜਾ ਕੀਤਾ, ਮਾੜਾ ਨਹੀਂ ਤੇ ਹੋਰ ਕੀ ਆ।
ਸਿਆਣੇ ਸੱਚ ਹੀ ਕਹਿੰਦੇ ਆ, ਮੁਰਦਾ ਬੋਲੇ ਖੱਫਣ ਪਾੜੇ, ਉਹ ਗੱਲ ਤੇਰੀ ਆ।
ਆਹੋ, ਹੁਣ ਮੈਂ ਤੁਹਾਨੂੰ ਮੁਰਦਾ ਹੀ ਲੱਗਣਾ ਵਾ।
ਗੱਲਾਂ ਉਹ ਚੱਜ ਦੀ ਕੀਤੀ ਨੀ ਤੂੰ ਹਜੇ ਤੱਕ।
ਚੱਜ ਦੀ ਨਹੀਂ ਕੀਤੀ ਯਾਰ, ਮੈਨੂੰ ਮੈਨੂੰ ਨੀ ਤੁਹਾਡੀਆਂ ਗੱਲਾਂ ਚੰਗੀਆਂ ਲੱਗਦੀਆਂ। ਮੇਰੇ ਲਾਗੋਂ ਚੱਲ ਜਾ, ਚੰਗੀ ਗੱਲ ਜੇ।
ਚੰਗੀ ਗੱਲ ਵਾ, ਚੰਗੀ ਗੱਲ ਵਾ।
ਰਾਣੀ ਹਾਰ ਬਣਾ ਬਣਾ ਦੇਣੇ, ਮੈਨੂੰ ਨੀ ਇਹੋ ਜਿਹੇ ਰਾਣੀ ਹਾਰ ਚੰਗੇ ਲੱਗਦੇ ਜਿਹੜੇ ਕਿਸੇ ਦਾ ਸੰਗ ਘੁੱਟ ਕੇ ਤੇ ਮੈਨੂੰ ਲਿਆ ਕੇ ਪਾਉਣਾ, ਮੈਂ ਸੋਹਣੀ ਲੱਗੂਗੀ ਇੱਥੇ ਪਾਉਂਦੀ।
ਕੀ ਗੱਲ ਆ, ਬੜੇ ਗਰਮੋ ਗਰਮੀ ਹੋਣ ਡਏ ਜੇ?
ਉਹ ਚਾਚੀ ਗਰਮ ਕਾਹਦੇ ਹੋਣਾ ਵਾ? ਉਹ ਮੈਂ ਕਿਹਾ ਸੁੱਖੀ ਸਾਂਦੀ ਕਣਕ ਵੇਚੀ ਆ ਤੇ ਚੱਲ ਤੈਨੂੰ ਰਾਣੀ ਹਾਰ ਬਣਾ ਦਾਂ, ਗੱਲ ਨੂੰ ਪੈਂਦੀ ਉਹ ਗਾੜੀਆਂ ਹੋਰੇ।
ਹੂੰ। ਵਿੱਚੇ ਤੇ ਗੱਲ ਕਰਨ ਦੀ ਪਾਪ ਦੀ ਕਮਾਈ, ਪਾਪ ਦੀ ਕਮਾਈ, ਵਿੱਚੇ ਭਾਈ ਲਾਲੋ ਦਾ ਨਾਂ। ਮੈਂ ਤੇ ਬੜੇ ਚਿਰਾਂ ਦੀ ਸੁਣ ਡਈ, ਗਾਂਹ ਤੇ ਮੈਂ ਹੁਣ ਹੋਈ ਆ। ਕੀ ਗੱਲ ਵਾ?
ਉਹ ਗੱਲ ਕੱਖ ਨਹੀਂ ਗੀ, ਮਿਹਰਬਾਨੀ ਨੇ ਢੱਡ ਗਏ ਆਂਢ ਗੁਆਂਢ ਦੀਆਂ ਹੀ ਸਾਰੀਆਂ।
ਪਾਪ ਦੀ ਕਮਾਈ ਆ ਚਾਚੀ ਜੀ, ਹੋਰ ਤੁਹਾਨੂੰ ਮੈਂ ਕੀ ਦੱਸਾਂ।
ਬਲਜੀਤ,
ਸਿਰਫ ਇੰਨਾ ਨਹੀਂ ਮੈਂ ਕੋ ਹੋਣ ਡਿਆ ਕਿ ਮੈਂ ਕੋਠੇ ਚੜ੍ਹ ਕੇ ਰੌਲਾ ਪਾਵਾਂ।
ਪਾਪ ਦੀ ਕਮਾਈ ਆ?
ਆਹ, ਪਾਪ ਦੀ ਕਮਾਈ ਆ, ਹੋਰ ਇਹ ਕੀ ਆ?
ਅੱਛਾ।
ਲੋਕਾਂ ਦੀਆਂ ਸੰਗੀਆਂ ਘੁੱਟ ਘੁੱਟ ਕੇ ਤੇ ਮੇਰੇ ਗਲ 'ਚ ਹਾਰ ਪਾਉਂਦੇ ਰਾਣੀ, ਮੇਰੇ ਕੋ ਪੈਂਦੇ ਆ।
ਤੇਰੇ ਕੋ ਕਿਉਂ ਨਹੀਂ ਪੈਂਦਾ ਰਾਣੀ ਹਾਰ ਬਲਜੀਤ? ਤੂੰ ਬੁੱਢੀ ਹੋ ਗਈ ਆ? ਲਿਆ ਹਾਂ ਮੈਨੂੰ ਦੇ ਰਾਣੀ ਹਾਰ, ਮੈਂ ਪਾਵਾਂ। ਸਾਨੂੰ ਤਾਂ ਕਿਤੇ ਆ ਕਣਕੋਂ ਝੋਨਿਓ ਫਸਲਵਾੜੀ ਤੋਂ ਕਿਤੇ ਸੂਟ ਮਿਲ ਜਾਂਦਾ ਸੀ ਨਾ ਇੱਕ, ਅਸੀਂ ਫੁੱਲੇ ਨਹੀਂ ਸਮਾਉਂਦੇ ਹੁੰਦੇ। ਤੈਨੂੰ ਰਾਣੀ ਹਾਰ ਮਿਲਣ ਡਏ ਆ, ਤੂੰ ਗਾੜੀ ਆਕਣ ਡਈ ਮੁੰਡੇ ਦੇ।
ਏਦਾਂ ਕਰਦੀ ਆ ਚਾਚੀ, ਤੇਰੇ ਮੁੰਡੇ ਨੂੰ ਆਪੇ ਸੁਣਾ ਦੇ ਦੇ ਕਿ ਰਾਣੀ ਹਾਰ ਇਹਦੇ ਵਾਸਤੇ ਨਾ ਬਣਾ, ਮੇਰੇ ਵਾਸਤੇ ਬਣਾ ਲਿਆ। ਨਾਲੇ ਤੂੰ ਪਾ ਲਈ, ਪਾਪ ਦੀ ਕਮਾਈ ਦਾ ਨਾ ਮੇਰੇ ਕੋ ਨਹੀਂ ਪੈਂਦਾ, ਤੂੰ ਹੋ ਪਾ ਲਈ।
ਪਾਪ ਦੀ ਕਮਾਈ ਦਾ?
ਤੇ ਹੋਰ ਕੀ, ਉਹ ਲੋਕਾਂ ਦੀ ਤੇ ਅੱਗ ਲੱਗੀ ਤੇ ਤਾਂ ਕਣਕ ਲੂਸੀ, ਉਹ ਕਈਆਂ ਦੀ ਤੇ ਅੱਗ ਲੱਗਣ ਤੋਂ ਬਗੈਰ ਹੀ ਲੂਸ ਗਈ।
ਬਲਜੀਤ, ਤੇ ਕਿੱਧਰ ਦੀਆਂ ਗੱਲਾਂ ਏਦਾਂ ਮੋੜ ਘੋੜ ਕੇ ਮੈਨੂੰ ਡਈ ਭੰਨ ਤੋੜ ਕੇ ਦੱਸਣ ਮੈਨੂੰ?
ਮੋੜ ਤੋੜ ਕੇ ਆਇਓ, ਜਿੰਨੀ ਹੀ ਨਾ ਮਨਜੋਤ ਹੁਣਾਂ ਦੀ ਪੈਲੀ ਸਾਰੀ ਰਘਬੀਰ ਨੇ ਆਪਣੇ ਨਾਂ ਕਰਾ ਲਈ ਆ।
ਸ਼ਾਬਾਸ਼ ਏ, ਸ਼ਾਬਾਸ਼ ਏ ਪੁੱਤ। ਜਦੋਂ ਮੈਂ ਕੋਈ ਗੱਲ ਕਰਦੀ ਸੀ ਨਾ, ਉਦੋਂ ਤੈਨੂੰ ਮਿਰਚਾਂ ਬੜੀਆਂ ਲੱਗਦੀਆਂ ਹੁੰਦੀਆਂ ਸੀ। ਚਾਚੀ ਤੂੰ ਏਦਾਂ ਕਰਦੀ, ਚਾਚੀ ਤੂੰ ਏਦਾਂ ਕਰਦੀ ਆ। ਸਾਨੂੰ ਉਦੋਂ ਹੀ ਸਾਰਾ ਪਤਾ ਸੀ ਵੀ ਇਹ ਯਾਰ ਮਾਰ ਕਰਨ ਡਿਆ ਈ ਓ, ਇਹ ਬੰਦਿਆਂ ਵਾਲੀ ਗੱਲ ਨਹੀਂ ਕੋਈ ਕਰਦਾ। ਆਈ ਟਿਕਾਣੇ ਹੁਣ ਤੂੰ।
ਤੇ ਮੈਂ- ਮੈਂ ਟਿਕਾਣੇ ਪਹਿਲਾਂ ਹੀ, ਤੈਨੂੰ ਚਾਚੀ ਭੁਲੇਖਾ ਪੈ ਗਿਆ। ਉਹ ਮੈਂ ਤਾਂ ਬਥੇਰਾ ਵਰਜਦੀ ਰਹੀ ਵੀ ਏਦਾਂ ਨਾ ਕਰੋ, ਨਾ ਕਰੋ, ਵਿਚਾਰੇ ਨਿਆਣੇ ਕਿੱਥੇ ਜਾਣਗੇ, ਭੁੱਖੇ ਮਰ ਜਾਣਗੇ। ਉਹਨਾਂ ਦਾ ਰਾਣੀ ਹਾਰ ਬਣਾ ਬਣਾ ਦੇਣ ਡਿਆ ਈ ਉਹ, ਬਣਾ ਕੇ ਤੇ ਪਾ ਲਾ।
ਅੱਗ ਲਾਉਨੇ ਇਹੋ ਜਿਹੇ ਰਾਣੀ ਹਾਰ ਨੂੰ, ਅਸੀਂ ਨੀ ਇਹੋ ਜਿਹੀਆਂ ਕਮਾਈਆਂ 'ਚ ਵੜਦੇ। ਤੇ ਕੁੜੇ ਨਾਲੇ ਕੀ ਕਰੂਗੀ Manpreet ਜਦੋਂ ਉਹਨੂੰ ਪਤਾ ਲੱਗਾ ਮੇਰੀ ਕਣਕ ਲੈ ਗਿਆ, ਖਾ ਗਿਆ, ਵੇਚਤੀ, ਜੋ ਵੀ ਕਰ ਦਿੱਤਾ, ਕੀ ਆਖੂਗੀ ਉਹ, ਕੀ ਸੋਚੂਗੀ?
ਮੈਂ ਤੇ ਚਾਚੀ ਆਪ ਮਰ ਮਰ ਜਾਣ ਡਈ ਆ। ਮੈਂ ਤਾਂ ਆਪਣੇ ਪੁੱਤ ਨੂੰ ਹੱਕ ਦੀ ਕਮਾਈ ਨਾਲ ਪਾਲਿਆ ਪੜਾਇਆ ਸੀ, ਪਰ ਜਿਹੜਾ ਕੰਮ ਹੁਣ ਰਘਬੀਰ ਨੇ ਫੜ ਲਿਆ ਨਾ, ਮੈਨੂੰ ਮੈਂ ਤੇ ਆਪਣੇ ਰੋਨੀ ਆ ਕਿਸਮਤ ਨੂੰ ਵੀ ਇਹ ਕੀ ਬਣ ਗਿਆ, ਬੱਥੇ ਦੇ ਹੱਥ ਪੱਲਾ ਜੋੜੇ ਵੀ ਨਾ ਏਦਾਂ ਦੇ ਕੰਮ ਕਰੀ।
ਹਾਏ ਕਹਿਣਾ ਮੇਰੇ ਤੇ ਗੱਲ ਸੁਣ ਕੇ ਪਾਪ ਕੰਬਣ ਡਏ ਏਦਾਂ ਵੀ ਜਿੱਦਾਂ ਮੈਂ ਹੀ ਕੋਈ ਮਾੜਾ ਕਰ ਦਿੱਤਾ ਹੁੰਦਾ, ਏਦਾਂ ਮੈਨੂੰ ਹੋਣ ਡਿਆ ਵਾ। ਤੂੰ ਤੇ ਐਂ ਡਈ ਆਕੜ ਆਕੜ ਕੇ ਗੱਲਾਂ ਕਰਨ, ਜਾ ਜਾ ਕੇ ਰੌਲਾ ਪਾ, ਦੱਸ ਗਿਆ ਫਿਰ ਉਹਨੂੰ ਹੁਣ ਵੀ ਤੇਰੀ ਕਣਕ ਖਾ ਗਿਆ ਈ ਉਹ।
ਆਹੋ ਦੱਸ ਕੇ ਆਉਣੀ ਆ, ਆਪਣੀ ਬੇਇੱਜ਼ਤੀ ਆਪ ਹੀ ਕਰਾਉਣੀ ਆ। ਹੋਰ ਹੋਰ ਤੇ ਉਹਨੇ ਕੋਈ ਨੂੰ ਗੱਲ ਨਹੀਂ ਆਉਣੀ, ਉਹਨੇ ਇਹੋ ਕਹਿਣਾ ਵੀ ਆਹੋ ਮੇਰੇ ਨਾਲ ਕੀਤਾ ਜਠਾਣੀ ਬਣ ਕੇ। ਮੈਂ ਉਹਨੂੰ ਕੀ ਪਤਾ ਵੀ ਮੈਂ ਕਿੰਨਾ ਮਰ ਮਰ ਜਾਣ ਡਈ ਆ। ਮੈਂ ਤੇ ਏਦਾਂ ਕਦੀ ਸੋਚਿਆ ਵੀ ਨਹੀਂ, ਮੈਂ ਤਾਂ ਉਹਦਾ ਨਿਆਣਿਆਂ ਵੱਲ ਵੇਖ ਵੇਖ ਕੇ ਮੈਨੂੰ ਰੋਣ ਆਉਂਦਾ ਵਾ। ਹੁਣ ਇਹਨੇ ਜਿਹੜਾ ਕੰਮ ਕੀਤਾ ਮੈਨੂੰ ਤਾਂ ਇਹ ਗੱਲ ਦਾ ਪਤਾ ਵੀ ਨਹੀਂ।
ਕਹਿਣਾ ਮੈਂ ਨੀ ਤੁਹਾਡੀ ਗੱਲ 'ਚ ਆਉਂਦੀ ਆਵੇ ਜੋੜੇ ਤੁਹਾਡੇ ਗਾੜੀ ਹੱਥ, ਸਾਡੀ ਵੱਲੋਂ ਜੋ ਮਰਜ਼ੀ ਕਰੋ।
ਗੱਲਾਂ ਗੁੱਲਾਂ ਸੁਣ ਕੇ ਮੈਂ ਤੁਹਾਡੀ ਗੱਲ 'ਚ ਨਹੀਂ ਆਉਂਦੀ, ਉਦੋਂ ਦੀ ਕੰਨ ਲਾ ਕੇ ਸੁਣ ਡਈ ਸੀ। ਲੋਕਾਂ ਘਰ ਤਮਾਸ਼ਾ ਲੱਗ ਜੇ ਨਾ, ਇਹਨਾਂ ਦੇ ਭਾ ਦਾ ਚਾ ਚੜਿਆ ਹੁੰਦਾ ਵਾ, ਇਹਨਾਂ ਦੇ ਘਰ ਦਾ ਲੱਗ ਗਿਆ ਮੇਲਾ, ਮੇਰਾ ਤੇ ਘਰ ਗਿਆ ਉੱਜੜ।
ਉਹ ਵੇਖ ਕਿੱਡਾ ਚਾਚੀ ਨੂੰ ਹੋਬ ਹੋਬ ਗੱਲਾਂ ਦੱਸਣ ਦੀ ਆ, ਜਿੱਦਾਂ ਬੜੀ ਹਿਮਾਇਤਨ ਹੁੰਦੀ ਚਾਚੀ ਦੀ। ਉਹ ਇਹਨੇ ਤੇ ਦੋ ਦੀਆਂ ਚਾਰ ਲਾ ਕੇ ਦੱਸਣੀਆਂ Manpreet ਨੂੰ। ਕੋਈ ਨਹੀਂ ਦੱਸ ਲੈਣ ਦੇ, ਮੈਨੂੰ ਕਿਹੜਾ Manpreet ਦਾ ਡਰ ਪਿਆ ਵਾ। ਆਪੇ ਦੇ ਹੱਥ ਵੱਢੇ ਸੀ ਨਾ ਦੋਵਾਂ ਜੀਆਂ ਨੇ। ਕੋਈ ਗੱਲ ਨਹੀਂ, ਜੋ ਕਰਨਾ ਕਰ ਲੈਣ। ਲੋਕਾਂ ਦਾ ਕੰਮ ਆ ਰੌਲਾ ਪਾਉਣਾ, ਦੋ ਚਾਰ ਦਿਨ ਰੌਲਾ ਪਾਉਣਗੇ, ਆਪੇ ਚੁੱਪ ਕਰ ਜਾਣਗੇ। ਸਾਨੂੰ ਤੇ ਪੰਜ ਛੇ ਲੱਖ ਦਾ ਫਾਇਦਾ ਹੋ ਹੀ ਗਿਆ ਨਾ। ਹਿੰਗ ਲੱਗੇ ਨਾ ਫਟਕੜੀ ਰੰਗ ਚੋਖਾ ਆਵੇ, ਉਹ ਗੱਲ ਹੋਈ ਆ ਸਾਡੇ ਨਾਲ ਤੇ। ਪਲੀ ਭਲਾਈ ਫਸਲ ਮਿਲ ਗਈ, ਹੁਣ ਜੋ ਹੁੰਦਾ ਵੇਖੀ ਜਾਊਗਾ। ਹੁਣ ਤੇ ਮੀਟ ਮੁਰਗੇ ਨਾਲ ਲੇੜ ਕੇ ਆਏ ਆ, ਹੁਣ ਦੋ ਗਲਾਸੇ ਮਾਰਦੇ ਆ ਹੋਰ ਤੇ ਰਮਾਨ ਨਾਲ ਸੌਂਦੇ ਆ ਨਹਾ ਧੋ ਕੇ। ਇਹਦੇ ਮਾੜਾ ਜਿਹਾ ਸੱਚਾ ਹੀ ਹੋਣਾ ਕਿ ਰੋਟੀ ਖਵਾਲ ਦੇ। ਹੁਣ ਸੱਚੇ ਦੇ ਹੋ ਗਏ ਆ, ਕਹਿ ਦੇਣ ਵਾਲੇ ਬਣਾਂਗੇ ਜੇ ਰੋਟੀ ਮੰਗੀ ਤੂੰ ਖਵਾਲੀ ਨਹੀਂ, ਹੁਣ ਖਾਣੀ ਨਹੀਂ। ਢਿੱਡ ਵਾ ਵਿਹੜਾ ਥੋੜੀ ਆ, ਜਿੱਥੇ ਜੀ ਕਰਦਾ ਜੋ ਮਰਜ਼ੀ ਪਾਈ ਜਾਓ। ਚੱਲ ਮੈਂ ਉਹਨਾਂ ਨੂੰ ਫੋਨ ਫਾਨ ਵੇਖੀਏ ਤੇ ਘੜੀ ਸੋਈਏ, ਆਪਣੇ ਤੇ ਗੁਜ਼ਾਰਾ ਹੋ ਗਿਆ ਵਾ ਹੁਣ। ਆਹ।
ਕਿੰਨੀ ਠੰਡੀ ਛਾਂ ਆ ਰੁੱਖਾਂ ਦੀ। ਲੋਕਾਂ ਨੇ ਤੇ ਵੇਖ ਲਾ ਰੁੱਖ ਹੀ ਬੰਨਿਆਂ ਤੋਂ ਪੁੱਟ-ਪੁੱਟ ਕੇ ਸੁੱਟ ਦਿੱਤੇ ਆ। ਵੱਡਿਆਂ ਬਜ਼ੁਰਗਾਂ ਨੇ ਲਾਏ ਸੀ, ਕਹਿੰਦੇ ਫਸਲ ਖਰਾਬ ਕਰਦੇ ਆ, ਪਰ ਫਸਲ ਕੀ ਉਹਨੇ ਤੇ ਕੀ ਖਰਾਬ ਕਰਨੀ, ਅਸੀਂ ਤੇ ਵਾਤਾਵਰਨ ਹੀ ਪੂਰਾ ਖਰਾਬ ਕਰ ਦਿੱਤਾ। ਤੇ ਹੁਣ ਕੋਈ ਰੁੱਖ ਬਸ ਨਹਿਰਾਂ ਦੇ ਉੱਤੇ ਹੀ ਆ, ਜਿਹੜਾ ਸਰਕਾਰੀ ਰਹਿ ਗਿਆ ਰਹਿ ਗਿਆ। ਆਪਣੇ ਹੱਥੀਂ ਆਪਣੇ ਲਾਏ ਹੋਏ ਬੂਟੇ ਆਪੇ ਹੀ ਪੁੱਟ ਦਿੱਤੇ ਹੋਏ। ਮੀਂਹ ਵੀ ਫਿਰ ਕਿੰਨਾ ਕੁ ਪੈਣਾ, ਟੈਂਪਰੇਚਰ ਤੇ ਤਾਈਓ ਵੱਧਦਾ ਜਾਂਦਾ। ਜਿਹੜੇ ਲੱਗੇ ਆ ਕੱਚੇ ਘਰ ਪੱਕੇ ਵਾਲੇ।
ਧਰਤੀ ਨੇ ਪੱਥਰ ਦਿਲਾਂ ਦੇ ਲੋਕ, ਵਾਕਿਆ ਇਹ ਵੀ ਕਰਦੇ ਆ, ਪੱਥਰ ਹੀ ਦਿਲ ਹੋ ਗਏ ਲੋਕਾਂ ਦੇ ਸਾਰਿਆਂ ਦੇ। ਆਹ
ਕਿੱਥੇ ਚਲ ਗਏ ਆਏ, ਜਿੱਥੇ ਜਾਂਦੇ ਕਿਤੇ ਮੁੜਦੇ ਹੀ ਨਹੀਂਗੇ। ਡੰਗਰਾਂ ਨੂੰ ਪੱਠੇ ਪਾਉਣ ਵਾਲੇ ਆ। ਆਓ ਵੇਖ, ਆਓ ਬੈਠੇ ਹੀ ਉਹ। Manpreet ਵੱਲ ਨਾ ਜਾਵਾਂ ਪਹਿਲੋਂ? ਨਹੀਂ ਬਾਬਾ, ਜੇ ਮੈਂ Manpreet ਵੱਲ ਚਲ ਗਈ ਨਾ, ਕੀ ਪਤਾ ਉਹਨੇ ਕਿਹੜੇ ਮੂੰਹ ਬੋਲਣਾ ਵਾ, ਤੇ ਇਧਰੋਂ ਇਹਨੂੰ ਪਤਾ ਲੱਗ ਗਿਆ ਤੇ ਇਹਨੇ ਕਹਿਣਾ ਤੂੰ ਮੇਰੇ ਪੁੱਛੇ ਤੋਂ ਬਗੈਰ ਕਿਉਂ ਗਈ ਆ। ਪਹਿਲਾਂ ਇਹਨਾਂ ਨੂੰ ਹੀ ਦੱਸਦੀ ਸਾਰੀ ਗੱਲਬਾਤ, ਫਿਰ ਜਿੱਦਾਂ ਕਹਿਣਗੇ ਉਦਾਂ ਕਰ ਲੂੰਗੀ।
ਓਹ ਕੋਲ ਸਵੇਰ ਨੂੰ ਆ ਇੱਥੇ ਬੋਲਦੀ ਹੁੰਦੀ ਆ, ਉਹ ਉੱਥੇ ਬੈਠੀ ਹੁੰਦੀ।
ਲੈ ਵੀ ਸਾਰੇ ਹੀ ਆਪੇ ਗੱਲਾਂ ਕਰਦੇ ਰਹਿੰਦੇ, ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਆਪੇ ਗੱਲਾਂ ਕੀਤੀਆਂ ਕੀ ਅਸਰ ਹੁੰਦਾ ਵਾ।
ਹਾਂ ਤੇ ਮਨ ਨਾਲ ਗੱਲਾਂ ਕਰ ਲਈਦੀਆਂ ਕਿ ਜਦੋਂ ਆਂਦੇ ਨਾ ਸਿਆਣੇ ਆਂਦੇ ਵੀ ਜਦੋਂ ਕੋਲ ਕੋਈ ਨਾ ਲਾਗੇ ਹੋਵੇ ਨਾ, ਆਪਣੇ ਮਨ ਨਾਲ ਗੱਲ ਕਰ ਲਈਦੀ ਆ।
ਅੱਛਾ ਮੰਨਣਾ ਹੀ। ਅੱਛਾ ਅੱਛਾ
ਸਲਾਹ ਲੈਣੀ ਹੋਵੇ ਤੇ ਕਹਿੰਦੇ ਕੰਧ ਨੂੰ ਪੁੱਛ ਲਈਦਾ।
ਅੱਛਾ, ਠੀਕ ਆ।
ਹਾਂ,
ਜਾਂ ਤੁਹਾਨੂੰ ਆਵਾਜ਼ ਨਹੀਂ ਆਈ ਕੋਈ ਰੌਲੇ ਕੋਲੇ ਤੇ ਇੱਥੇ ਬਹਿ ਗਏ ਤੁਸੀਂ?
ਰੌਲਾ ਤੇ ਸੁਣ ਡਿਆ ਮੈਂ, ਉਹਨੇ ਪੀਤੀ ਹੋਣੀ ਆ, ਰਘਬੀਰ ਨੇ ਆਣ ਕੇ ਪੀ ਲਈ ਹੋਣੀ ਆ, ਮੰਡੀ ਚੋਂ ਆਇਆ ਤੇ ਉਹਨੇ ਪੀ ਲਈ ਹੋਣੀ ਤੇ ਬਲਜੀਤ ਮੈਂ ਬੋਲਣ ਡਈ ਲੱਗਦੀ।
ਤੁੱਲ ਗਈ ਕਣਕਾਂ ਦਾ?
ਆਹਾਂ ਤਾਂ ਤੁਲ ਗਈ ਆ।
ਚੰਗੀ ਹੋਈ ਜਾਂਦਾ?
ਆਹੋ ਆਂਦਾ ਮੇਰੀ ਤੇਈ ਕਿ ਚੌਵੀ ਆਂਦਾ ਬੋਰੀਆਂ ਨਿਕਲੀਆਂ ਕਿੱਲੇ ਦੀਆਂ, ਤੇ ਮਨਜੋਤ ਕੀ ਆਂਦਾ ਵੀਹ ਕੁ ਨਿਕਲੀਆਂ।
ਅੱਛਾ
ਤੇ ਉਹ ਚਲੋ ਰੂੜੀ ਘਟਾ ਨਹੀਂ ਪਿਆ ਕਿਉਂਕਿ ਹੁਣ ਉਹ ਇਹ ਚੱਕਰ ਪੈ ਗਿਆ ਉੱਤੇ ਮਨਜੋਤ ਤੇ।
ਅੱਛਾ, ਜਿਹੜੀਆਂ ਵੀਹ ਨਿਕਲੀਆਂ ਨਾ, ਜਿਹੜਾ ਦੂਆ ਵਾ ਨਾ, ਦੋ ਲਿਖਿਆ, ਵੀਹਾਂ ਨੂੰ ਦੋ ਲੱਗਦਾ ਪਹਿਲਾਂ ਤਾਂ, ਮਗਰ ਜ਼ੀਰੋ ਲੱਗਦੀ ਆ, ਉਹ ਦੂਆ ਕੱਢ ਦੋ ਵਿੱਚੋਂ।
ਹਾਂ ਹਾਂ,
ਤੇ ਮਨਜੋਤ ਦੀਆਂ ਨਿਕਲੀਆਂ ਜ਼ੀਰੋ।
ਜ਼ੀਰੋ ਉਹਦੇ ਆਂਦਾ ਵੀਹ ਨਿਕਲੀਆਂ।
ਹਾਂ, ਉੱਥੇ ਤੇ ਕਿਤੇ ਨਾ ਦੋਵੇਂ ਜੀ ਨੇ ਕਿਤੇ ਆਹ ਮਾਰ ਰੌਲਾ ਪਾਇਆ, ਕਿਤੇ ਗੱਲਾਂ ਕਰਨ ਡਏ।
ਹਾਂ
ਉਹਨੂੰ ਕਿਤੇ ਆਂਦਾ ਮੈਂ ਰਾਣੀ ਹਾਰ ਬਣਾ ਦਿੰਨਾ ਵਾ, ਉਹ ਕਹਿੰਦੀ ਮੈਂ ਨੀ ਪਾਪ ਦੀ ਕਮਾਈ ਦਾ ਲੈਣਾ।
ਹਾਂ, ਨਹੀਂ ਨਹੀਂ ਇਹਨੂੰ ਬੰਦਾ ਪੁੱਛੇ ਵੀ ਅੱਜ ਤੈਨੂੰ ਪਾਪ ਦੀ ਕਮਾਈ ਲੱਗੀ ਆ।
ਕਦੀ ਉਹਨੂੰ ਕੁਛ ਦੱਸਣ ਡਈ ਪਾ ਪਾ ਕੇ,
ਉਹ ਤੇ ਚੌਵੀ ਘੰਟੇ ਨਾਕੇ ਤੇ ਜਦੋਂ ਖਲੋਂਦਾ ਉਦੋਂ ਕਿਸੇ ਕੋ ਨਾ ਕਿਸੇ ਕੋ ਮੋਟਰਸਾਈਕਲ ਵਾਲਾ ਘੇਰ ਲਿਆ, ਕੋਈ ਗੱਡੀ ਵਾਲਾ ਘੇਰ ਲਿਆ, ਕੋਈ ਹੈਲਮਟ ਨਹੀਂ ਪਾਇਆ।
ਪਰ ਅੱਜ ਉਹਨੂੰ ਯਕੀਨ ਹੋਇਆ ਹੋਊਗਾ, ਸਭ ਕੁਝ ਯਕੀਨ ਹੋਇਆ।
ਉਹ ਤਾਂ ਹੀ ਆਂਦੀ ਹੈ ਨਾ ਵੀ ਮੈਂ ਪਾਪ ਦੀ ਕਮਾਈ ਨਹੀਂ ਖਾਣੀ ਏ।
ਤੇ ਮੈਂ ਹਾਂ ਹਾਏ ਰਾਣੀ ਹਾਰ ਕਿਹਨੂੰ ਮਾੜਾ ਲੱਗਦਾ, ਹੁਣ ਤਾਂ ਸੂਟ ਮਿਲ ਜੇ ਤੇ ਮੈਂ ਹਾਂ ਚਾ ਚੜ ਜਾਂਦਾ ਹੁੰਦਾ ਸੀਗਾ।
ਹਾਂ
ਆਂਦੀ ਆ ਚਾਚੀ ਤੈਨੂੰ ਕੀ ਦੱਸਾਂ, ਆਂਦੀ ਇਹ ਸਾਰੀ ਪੈਲੀ ਮਨਜੋਤ ਦੀ ਲਿਖਾ ਗਿਆ।
ਹਾਂ, ਮਨਜੋਤ ਦੀ ਪੈਲੀ ਲਿਖਾ ਗਿਆ
ਹਾਂ, ਆਹ ਕੀਤੀ ਇਹਨੇ ਯਾਰ ਮਾਰ ਅਸਲੀ ਧੱਕੇਸ਼ਾਹੀ ਨਾਲ। ਮੈਨੂੰ ਤਾਂ ਹੁਣ ਇਹ ਨਹੀਂ ਸਮਝ ਲੱਗਦੀ ਵੀ Manpreet ਨੇ ਕੀ ਕੀਤਾ।
ਯਾਰ, ਮਨਜੋਤ ਦੀ ਪੈਲੀ ਕਿੱਦਾਂ ਲਿਖਾ ਗਿਆ ਏ?
ਮੈਨੂੰ ਨਹੀਂ ਪਤਾ, ਸਾਰੀ ਪੈਲੀ ਲਿਖਾ ਗਿਆ। ਮੈਨੂੰ ਬਲਜੀਤ ਨੇ ਆਪਣੇ ਮੂੰਹੋਂ ਦੱਸਤਾ, ਆਂਦੇ ਨਾ ਪਾਪ ਗੁੱਝਾ ਨਹੀਂ ਰਹਿੰਦਾ। ਉਹ ਲੜਦੇ ਸੀਗੇ, ਮੈਂ ਉੱਤੇ ਬਾਰ ਥਾਣੀ ਵੇਖ ਕੇ ਸੁਣ ਕੇ ਪੁੱਛਣ ਡਿਆ ਵੀ ਇਹਨੇ ਆਪੇ ਦੱਸਤਾ।
ਹੋਇਓ, ਜੇ ਇਹਨਾਂ ਨੇ ਵੇਚਣੀ ਸੀ ਤੇ ਇਹ ਸਗੋਂ ਆਂਢ ਗੁਆਂਢ ਦੱਸਦੇ, ਕਿਸੇ ਨੂੰ ਪਤਾ ਲੱਗਦਾ ਤੇ ਇਹਨਾਂ ਦੀ ਵੱਧ ਰੇਟ ਤੇ ਵਿਕ ਜਾਂਦੀ।
ਹਾਏ ਵੇਚਣੀ ਕਿਉਂ ਹੀ?
ਮੈਂ ਤੇ ਉਹ ਕਹਿੰਦਾ ਵੇਚਣੀ ਕਿਉਂ ਸੀ, ਵੇਚਣ ਦੀ ਲੋੜ ਹੀ ਕੋਈ ਨਹੀਂ।
ਗਹਿਣੇ ਗੂਣੇ ਗਹਿਣੇ ਗੂਣੇ ਪਾ ਦਿੰਦਾ ਆਪੇ ਕਿਤੇ ਛਡਾਈ ਜਾਂਦੀ। ਨਿਆਣਿਆਂ ਦੇ ਕਹਿੰਦੇ ਖੋਹ ਲਿਆ ਸਭ ਕੁਛ ਹੀ। ਰਘਬੀਰ ਦਾ ਢਿੱਡ ਹੀ ਉਂਤਰਾ ਕਿਤੇ ਲੋਕਾਂ ਦੇ ਕੀ ਆਂਦੇ ਹੁੰਦੇ ਟੱਬਰ ਵੱਡੇ ਤੇ ਰਘਬੀਰ ਦਾ ਬੱਬਰ ਹੀ ਵੱਡਾ, ਇਹਦਾ ਢਿੱਡ ਹੀ ਨਹੀਂ ਭਰਦਾ।
ਨਹੀਂ ਤੇ Manpreet ਨੂੰ ਪਤਾ ਵਾ ਇਸ ਗੱਲ ਦਾ?
ਮੈਨੂੰ ਨਹੀਂ ਪਤਾ, ਮੈਂ ਤੇ ਪਹਿਲਾਂ ਬਾਹਰ ਨਿਕਲੀ, ਮੇਰੇ ਕੋਲ ਤੇ ਕਿਤੇ ਖਲੋਤਾ ਨਹੀਂ ਜਾਣ ਡਿਆ। ਮੈਂ ਬਾਹਰ ਨਿਕਲੀ, ਮੈਂ ਕਿਹਾ ਤੁਸੀਂ ਕਿੱਥੇ ਚੱਲ ਕੇ ਜਾ? ਮੈਂ ਕਿਹਾ ਪਹਿਲਾਂ Manpreet ਵੱਲ ਜਾਵਾਂ, ਫੇਰ ਮੈਂ ਨਹੀਂ ਗਈ ਤੁਹਾਡੇ ਤੋਂ ਡਰਦੀ।
ਹੂੰ।
ਮੈਂ ਕਿਹਾ ਜੇ ਮੈਂ ਚੱਲ ਗਈ ਤੁਸੀਂ ਮੈਨੂੰ ਕਹਿਣਾ ਵਾ ਵੀ ਤੂੰ ਕੀ ਕਰਨ ਚੱਲ ਗਈ ਮੇਰੇ ਪੁੱਛੇ ਤੋਂ ਬਗੈਰ। ਮੈਂ ਤੇ ਹਾਰ ਕੇ ਤੁਹਾਡੇ ਵੱਲ ਹੀ ਆ ਗਈ ਦੱਸਣ ਵੀ ਆਹ ਕੰਮ ਹੋ ਗਿਆ ਜੇ। ਆਹ ਹੁਣ ਯਾਰ ਮਾਰ ਹੋਈ ਓ, ਚੰਗੀ ਯਾਰ ਮਾਰ ਹੁਣ ਹੋਈ ਓ।
ਬੜੀ ਮਾੜੀ ਗੱਲ ਕੀਤੀ ਇਹਦੇ। ਤੂੰ ਏਦਾਂ ਕਰ, Manpreet ਵੱਲ ਜਾ ਸਹੀਏ ਤੇ ਉਤਰਾ ਉਹਨੂੰ ਲਾਗੇ ਬਹਿ ਕੇ ਪੈਲੀ ਦੀ ਨਾ ਗੱਲ ਕਰੀ ਉਹਨਾਂ, ਉਹਨੂੰ ਇਹ ਗੱਲ ਆਖੀ ਵੀ ਪੁੱਤ ਕਣਕ ਤੁੱਲ ਗਈ ਤੁਹਾਡੀ, ਵੀ ਕਿੰਨੀ ਕੁ ਨਿਕਲ ਆਈ, ਚੰਗੀ ਨਿਕਲ ਆਈ ਆ, ਫਿਰ ਪਤਾ ਲੱਗੂਗਾ।
ਹੂੰ ਆਹੋ ਉਹਨੂੰ ਮੈਂ ਆਖਿਆ ਤੇ ਹੈਗਾ ਜਦੋਂ ਵੱਢਣੀ ਹੋਊਗੀ ਸਾਨੂੰ ਦੱਸੀ, ਤੇਰਾ ਚਾਚਾ ਜਾਊਗਾ ਅਸੀਂ ਕੰਮ ਕਰਾਵਾਂਗੇ।
ਭਲਾ ਉਹ ਦੱਸਦੀ ਆ ਗੱਲ।
ਆਖਿਆ ਤੇ ਮੈਂ ਹੈਗਾ
ਨਹੀਂ ਕੰਮ ਤੇ ਅਸੀਂ ਕਰਾਇਆ ਜੋ ਵੀ ਹੋ ਗਿਆ, ਚਲੋ ਮੰਡੀ ਘਲਾ ਦਿੱਤੀ ਅਸੀਂ ਕਿਹਾ ਚਲੋ ਰਘਬੀਰ ਦੀ ਵੀ ਉੱਥੇ ਢੇਰੀ ਇਹਨਾਂ ਨੇ ਤਲਾ ਦੇਣੀ ਆ। ਹੋ ਮੈਨੂੰ ਆਂਦਾ ਸੀ ਉਹਨਾਂ ਦੀਆਂ ਵੀਹ ਬੋਰੀਆਂ ਨਿਕਲੀਆਂ, ਮੇਰੀ ਤੀਹ।
ਤਾਂ ਹੀ ਤੇ ਮੈਂ ਆਖਿਆ ਵੀ ਦੂਆ ਛੱਡ ਦੋ ਤੇ ਜ਼ੀਰੋ ਨਿਕਲੀ ਉਹਨਾਂ ਦੀ। ਉਹਨਾਂ ਨੂੰ ਤੇ ਜ਼ੀਰੋ ਕਰਤਾ, ਨਿੱਕੇ ਨਿੱਕੇ ਨਿਆਣੇ ਕਿੱਥੋਂ ਖਾਣਗੇ?
ਜਾ ਭਲਾ, ਜਾ ਜਾ ਭਲਾ।
ਇਹਨੂੰ ਰੋਣਗੇ ਨਾ ਤੇ ਕੀ ਕਰਨਗੇ?
ਹੋਯੋ ਕਿੱਡੀ ਯਾਰ ਮਾਰ ਕਰ ਦਿੱਤੀ ਹੋਏ ਨੇ। ਪਰਖਣ ਤੇ ਅੱਖਾਂ ਖੁੱਲਦੀਆਂ ਨੇ, ਵੇਖਣ ਨੂੰ ਸੋਹਣੇ ਮੂੰਹ ਦਾਤਾ। ਅਸੀਂ ਦੁਸ਼ਮਣ ਤੋਂ ਤਾਂ ਬਚ ਜਾਵਾਂਗੇ, ਯਾਰਾਂ ਤੋਂ ਬਚਾ ਲਈ ਤੂੰ ਦਾਤਾ। ਅਸੀਂ ਦੁਸ਼ਮਣ ਤੋਂ ਤਾਂ ਬਚ ਜਾਵਾਂਗੇ, ਯਾਰਾਂ ਤੋਂ ਬਚਾ ਲਈ ਤੂੰ ਦਾਤਾ। ਇਹੋ ਜਿਹੇ ਯਾਰਾਂ ਤੋਂ ਮਾਲਕਾ ਤੂੰ ਬਚਾਉਣ ਵਾਲਾ ਹੀ ਹੋ। ਵੀ ਉਹ ਅੰਦਰੇ ਅੰਦਰ ਹੀ ਪਿੜੀਆਂ ਵੜਦਾ ਰਿਹਾ, ਸਾਡੇ ਚੰਗੇ ਭਲਿਆਂ ਦੇ ਅੱਖੀ ਘਟਾ ਪਾ ਗਿਆ। ਬਹੁਤ ਮਾੜੀ ਗੱਲ ਕੀਤੀ ਜਿਹੜੇ ਪੈਲੀ ਲਿਖਾ ਲਈ ਹੋਈ ਇਹਨਾਂ ਨੇ। ਹੋਇਓ ਨਿਆਣੇ ਕੀ ਖਾਣਗੇ ਕੀ ਕਰਨਗੇ ਓਏ। ਕੱਲ ਨੂੰ ਨਿਆਣੇ Manpreet ਨੇ ਮੰਗਣੇ ਵਿਆਹੁਣੇ ਆ, ਲੋਕੀ ਪੈਲੀ ਪੁੱਛਣਗੇ ਵੀ ਕਿੰਨੀ ਪੈਲੀ ਮੁੰਡੇ ਨੂੰ ਆਉਂਦੀ ਹੈ ਤੇ ਕੀ ਦੱਸੂਗੀ ਮੇਰੇ ਪੁੱਤ ਨੂੰ ਇੰਨੀ ਪੈਲੀ ਆਉਂਦੀ ਆ। ਹਾਂ।
ਹਾਏ ਰੱਬਾ, ਕਿਤੋਂ ਨੀ ਸੁੱਖ ਦੀ ਖਬਰ ਆਉਂਦੀ ਕਿਤੇ, ਕਿੰਨਾ ਦੁੱਖ ਦੁਨੀਆ ਤੇ।
Manpreet ਕੀ ਸੋਚਣ ਡਈ ਆ?
ਸੋਚਣਾ ਕੀ ਚਾਚੀ ਜੀ, ਕੱਲੀ ਬੈਠੀ ਆਂ ਡਾਵਾਂ ਡੋਲ ਜੀ। ਮੈਂ ਕਿਹਾ ਚੱਲ ਟੀਵੀ ਲਾ ਲੈਨੀ ਆ, ਕੋਈ ਖਬਰ ਸਾਰੀ ਪਤਾ ਲੱਗਦੀ ਆ।
ਹੂੰ
ਤੇ ਉਹ ਜਿਹੜੀ ਕਣਕ ਨੂੰ ਅੱਗ ਨਹੀਂ ਲੱਗੀ, ਦੋ ਸੌ ਕਿੱਲਾ ਹੀ ਕਹਿੰਦੇ ਸੜ ਗਿਆ ਤੇ ਜਾਨੀ ਨੁਕਸਾਨ ਵੀ ਬੜਾ ਹੋ ਗਿਆ ਇਹਦੇ ਵਿੱਚ।
ਹੂੰ
ਰਾਏ ਗਲੀਏ ਜਿਹੜੇ ਸੜਕ ਤੇ ਉਹ ਵੀ ਨਹੀਂ ਨਾ ਲੋਕੀ ਸਬਰ ਕਰਦੇ,
ਭੱਜਦੇ ਆ ਵੀ ਅਸੀਂ ਛੇਤੀ ਲੰਘ ਜੀਏ। ਇੱਕ ਨਾ ਇੱਥੇ ਕਣ ਕੇ ਇਦਾਂ ਹੁੰਦਾ, ਕਣਕਾਂ ਵਾਰੀ ਵੇਖ ਲਾ ਹਨਾ, ਕੋਈ ਬੱਤੀ ਦਾ ਚੰਗਿਆੜਾ ਹੀ ਡਿੱਗ ਜਾਂਦਾ, ਰੱਬ ਜਾਣੇ ਕੀ ਭਾਣਾ ਵਰਤਦਾ ਵਾ, ਕੀ ਆ ਤੇ ਕੀ ਨਹੀਂ।
ਵੀ ਲੰਘ ਹੀ ਜਾਣਾ, ਪਤਾ ਨਹੀਂ ਲੱਗਦਾ, ਕੁਛ ਨਹੀਂ ਪਤਾ ਲੱਗਦਾ।
ਬੜੇ ਵਿੱਚ ਦਿਖਾਉਣ ਡੇ ਟਰੈਕਟਰ ਟਰਾਲੀਆਂ ਸੜ ਗਏ ਆ ਲੋਕਾਂ ਦੀਆਂ, ਤੇ ਮੈਂ ਅੱਗੇ ਕਹਿਣ ਡਈ ਵੀ ਇਹਨਾਂ ਨੇ ਵੀ ਸਬਰ ਕਰਨਾ ਹੀ ਆ।
ਕਰਨਾ ਵਾ ਸਬਰ ਤੇ, ਪਰ ਓਦਾਂ ਇਹ ਤੇ ਹੋ ਗਿਆ ਨਾ ਵੀ ਅੱਗ ਲੱਗ ਗਈ, ਕੋਈ ਲੰਘ ਗਿਆ, ਕੋਈ ਕੁਛ, ਤੇ ਕਈ ਦੁਨੀਆ ਓਦਾਂ ਹੀ ਧੱਕਾ ਕਰੀ ਜਾਂਦੀ ਆ, ਗਰੀਬ ਮਾਰ ਕਰੀ ਜਾਂਦੀ, ਓਦਾਂ ਹੀ ਚੰਗੇ ਭਲੇ ਕਰੀ ਜਾਂਦੇ ਆ।
ਹੂੰ। ਬੜਾ ਕੁਛ ਕਲਯੁੱਗ ਵਾ ਚਾਚੀ ਜੀ, ਪਰ ਪਰ ਜੋਰਾਂ ਤੇ ਚੱਲਣ ਡਿਆ ਵਾ, ਜੋਰਾਂ ਤੇ ਹੀ ਆ ਤੇ ਆ ਮਨਜੋਤ ਝੱਟ ਹੀ ਉਡੀਕੇ ਆ ਗਿਆ ਵਾ।
ਕਲਯੁੱਗ ਵਾ ਕੇ। ਹੂੰ। ਖਬਰਾਂ ਇਦਾਂ ਹੀ ਸੁਣੀ ਦੀਆਂ, ਮਨਜੋਤ ਘਰ ਆ ਜਾਊਗਾ ਤੇ ਉਹੀ ਦਿਨ ਕਰਮਾਂ ਭਾਗਾਂ ਵਾਲਾ ਹੋਊਗਾ।
ਬੜਾ ਮੈਂ ਕਹਿੰਨੀ ਦੁਖੀ ਤੋਂ ਦੁਖੀ ਇਨਸਾਨ ਬੈਠਾ ਦੁਨੀਆ ਤੇ, ਕੁਛ ਨਹੀਂ ਪਤਾ ਲੱਗਦਾ।
ਹੂੰ।
ਫਿਰ ਮੈਂ ਕਹਿਣ ਡਈ ਉਹ ਪਿਓ ਧੀ ਕਿੱਦਾਂ ਰੋਣ ਡੇ ਸੀ, ਤੇ ਮੈਂ ਕਿਹਾ ਚੱਲ ਉਹ ਵੀ ਤੇ ਹੈਗੇ ਹੀ ਆ ਜਿਨ੍ਹਾਂ ਦੀ ਪੈਲੀ ਨਹੀਂ ਹੈਗੀ, ਚੱਲ ਫਿਰ ਵੀ ਆਪਣੇ ਹੁਣ ਬੜੇ ਜਾਣੇ ਕਹਿਣ ਡੇ ਵੀ ਅਸੀਂ ਉਹਨਾਂ ਦੀ ਹੈਲਪ ਕਰਨ ਡੇ ਆ, ਤੇ ਵਧੀਆ ਵੀ ਗੱਲ ਵਾ ਹਨਾ, ਓਦਾਂ ਵੀ ਤੇ ਲੰਗਰ ਲਾਉਣਾ ਵਾ, ਰੱਜਿਆਂ ਨੂੰ ਰਜਾਈਦਾ ਵਾ, ਤੇ ਏਦਾਂ ਹੁਣ ਜਿਨ੍ਹਾਂ ਤੇ ਮੁਸੀਬਤ ਪਈ ਆ ਉਹਨਾਂ ਦਾ ਹੱਥ ਫੜੋ ਬੰਦਾ ਤੇ ਚਲੋ ਸੌਖਾ ਹੋ ਜਾਂਦਾ।
ਹੂੰ। ਤੁਹਾਡੀ ਕਣਕ ਦੇ ਗਿਆ ਪਰਚੀ ਪੁਰਚੀ ਰਘਬੀਰ? ਕਣਕ ਤੁੱਲ ਗਈ ਆ?
ਨਹੀਂ ਅਜੇ ਨਹੀਂ ਮੈਂ ਗਈ ਉੱਧਰ, ਹਜੇ ਤਾਂ ਮੈਂ ਤੁਹਾਨੂੰ ਕਹਿਣ ਡਈ ਵੀ ਅੰਦਰੋਂ ਹੀ ਉੱਠੀ ਆਈ ਆ।
ਹੂੰ। ਅੱਛਾ ਅੱਛਾ, ਚੱਲ ਅੱਛਾ, ਦੇ ਜੂਗਾ ਚਾਹੇ ਤੇ ਚਾਹੇ ਤੂੰ ਫੇਰ ਚੱਲ ਜੀ।
ਹੂੰ। ਆਹੋ ਫਿਰ ਮੈਂ ਆਉਂਗੀ ਪੁੱਛ ਕੇ।
ਕਣਕ ਤੇ ਉਤਰਾਂ ਕੇ ਆਂਦੇ ਆ।
ਮੈਂ ਤੇ ਕਹਿੰਨੀ ਆ ਵੀ ਝਾੜ ਘੱਟ ਹੀ ਹੋਣਾ ਵਾ ਐਰਕਾਂ।
ਨਹੀਂ, ਝਾੜ ਬਥੇਰਾ ਆਖਣ ਡਏ ਸੀ ਨਿਕਲਿਆ ਵਾ।
ਅੱਛਾ ਵਧੀਆ ਨਿਕਲ ਗਿਆ।
ਹੂੰ, ਝਾੜ ਤੇ ਬਥੇਰਾ।
ਚੱਲ ਜਿੰਨਾ ਹੋਇਆ ਦਊਂਗੀ ਇੱਧਰ ਤੁਹਾਡੇ ਦਊਂਗੀ ਅੱਧੇ ਪਚੱਧੇ, ਤੇ ਥੋੜੇ ਬਹੁਤੇ ਨਿਆਣਿਆਂ ਦੀਆਂ ਫੀਸਾਂ ਦਊਂਗੀ, ਫੇਰ ਹੀ ਅਗਲੀਆਂ ਮੈਡਮਾਂ ਨੂੰ ਵੀ ਤਨਖਾਹ ਮਿਲਣੀ। ਏਦਾਂ ਹੀ ਸੰਸਾਰ ਚੱਲਦਾ ਵਾ ਇੱਕ ਦੂਜੇ ਦੇ ਸਿਰੋਂ ਹੀ।
ਤੂੰ ਭੋਲੀਏ ਕਿੱਥੋਂ ਦੇਣੀਆਂ ਫੀਸਾਂ ਨਿਆਣਿਆਂ ਦੀਆਂ? ਕਿੱਥੋਂ ਤੂੰ ਰਿਸ਼ਤੇਦਾਰਾਂ ਦੇ ਭੈਣ ਭਰਾਵਾਂ ਦੇ ਕਰਜ਼ੇ ਲਾਵੇਂਗੀ? ਤੇਰੇ ਨਾਲ ਤੇ ਬਹੁਤ ਧੱਕਾ ਕਰ ਦਿੱਤਾ ਰਘਬੀਰ ਨੇ, ਤੇਰਾ ਤੇ ਸਰ ਗਿਆ ਵੇਲੇ ਸਿਰ ਹੀ। ਕਣਕ ਤੇ ਚੱਲ ਪੁੱਤ ਹੁਣ ਜਿੰਨੀ ਰੱਖਣੀ ਸੀ ਦੱਸ ਦਿੱਤੀ ਸੀ, ਕਿੰਨੀ ਕੁ ਚਾਹੀਦੀ ਆ?
ਨਹੀਂ ਉਹ ਤਾਂ ਪਤਾ ਹੀ ਆ, ਡਰਮ ਭਰ ਕੇ ਰੱਖਾਂਗੇ।
ਅੱਛਾ।
ਆਹੋ ਤੁਹਾਨੂੰ ਪਤਾ ਫਿਰ ਕਿਸੇ ਵੇਲੇ ਘਰ ਪੈਸਾ ਵੀ ਨਹੀਂ ਹੁੰਦਾ, ਬੰਦਾ ਕਣਕ ਹੀ ਲੈ ਕੇ ਹੱਟੀ ਚਲ ਜਾਂਦਾ ਵਾ।
ਆਹ ਲੋੜ ਗਰਜ ਕਰ ਲੈਂਦਾ ਵਾ, ਇਹ ਤੇ ਹੈ ਹੀ ਆ।
ਚਲੋ ਨਿਆਣੇ ਤੇ ਉਹਦਾ ਸ਼ਰਮ ਮਨਾਉਂਦੇ ਆ ਅੱਜ ਕੱਲ੍ਹ ਦੇ, ਪਰ ਫਿਰ ਵੀ ਕੀ ਕਰਨੀ।
ਹੂੰ। ਹੁਣ ਤੇ ਰਿਵਾਜ ਹਟ ਗਿਆ Manpreet, ਪਰ ਫੇਰ ਵੀ ਲੋਕੀ ਇਦਾਂ ਹੀ। ਹੁਣ ਇਹ ਆ ਵੀ ਨਿਆਣੇ ਨਹੀਂ ਖੜਦੇ, ਹੁਣ ਉਦਾਂ ਹੀ ਲੋਕੀ ਕੁਇੰਟਲ ਦੋ ਕੁਇੰਟਲ ਦੇ ਕੇ ਪੈਸੇ ਵੱਟ ਲੈਂਦੇ ਆ।
ਆਹੋ ਆਹੋ ਹੁਣ ਅਸੀਂ ਤੇ ਆਪ ਨੀ, ਮੈਂ ਵੇਖ ਲਓ ਪੇਕੇ ਵੀ ਰਹੀ ਆ, ਮੈਂ ਨੀ ਕਦੀ ਵੀ ਗਈ ਵੀ ਰੱਬ ਵੱਲੋਂ ਖੁੱਲ੍ਹੇ ਹੀ ਪੈਸੇ ਸੀਗੇ, ਪਰਮਾਤਮਾ ਨੇ ਇਹੋ ਜਿਹਾ ਕਦੀ ਦੁੱਖ ਦਿੱਤਾ ਹੀ ਨਹੀਂ ਸੀਗਾ।
ਹੂੰ।
ਆਹ ਚਲੋ ਕਰਮਾਂ 'ਚ ਲਿਖਿਆ ਸੀਗਾ, ਫਿਰ ਵੀ ਚਾਚੀ ਜੀ ਬਥੇਰਾ ਨਾਲੋਂ ਚੰਗੇ ਰਹਿ ਗਏ ਆ ਕਿ ਆਪਣੇ ਰਿਸ਼ਤੇਦਾਰਾਂ ਨੇ, ਭੈਣ ਭਰਾਵਾਂ ਨੇ, ਤੁਸੀਂ ਆਂਢ ਗੁਆਂਢ ਸਾਰਿਆਂ ਨੇ ਬੜਾ ਹੱਥ ਫੜਿਆ ਵਾ।
ਹੂੰ।
ਨਹੀਂ ਤੇ ਤੁਹਾਨੂੰ ਪਤਾ ਵਾ ਕੇਸ ਤੇ ਬਿਮਾਰੀ ਪੈ ਜੇ ਨਾ ਘਰ ਤੇ ਪੈਲੀ ਵਿਕਣ ਨੂੰ ਟਾਈਮ ਨਹੀਂ ਲੱਗਦਾ। ਤੇ ਚਲੋ ਫਿਰ ਵੀ ਵਸਦਿਆਂ ਵਿੱਚ ਹੈਗੇ ਆ।
ਚੱਲ ਛੇ ਮਹੀਨੇ ਆਇਆ ਕਰੂਗਾ ਕੁਛ ਨਾ ਕੁਛ, ਚਲੋ ਸਰਦਾ ਹੀ ਜਾਂਦਾ ਵਾ। ਬਾਕੀ ਪਰਮਾਤਮਾ ਮਨਜੋਤ ਨੂੰ ਘੱਲ ਦੇ, ਫਿਰ ਤੇ ਕਿਸੇ ਗੱਲ ਦਾ ਘਾਟਾ ਹੀ ਨਹੀਂ ਹੈਗਾ। ਬਸ ਉਹ ਆ ਜੇ ਨਾ ਬਰੀ ਹੋ ਕੇ ਕੇਸ ਵਿੱਚੋਂ ਤੇ ਫੇਰ ਚਲੋ ਸਾਰਾ ਕੁਛ ਹੀ ਵਧੀਆ।
ਆਹੋ ਕਿ ਨਾਲੇ ਆਂਦੇ ਹੁੰਦੇ ਪੈਲੀ ਵੀ ਵਿਕ ਜੇ ਤੇ ਬੰਦੇ ਦਾ ਕੰਮ ਵੀ ਨਾ ਬਣੇ ਤੇ ਤਾਂ ਵੀ ਬੜੀ ਮਾੜੀ ਗੱਲ ਹੁੰਦੀ ਆ।
ਹਾਂਜੀ ਹਾਂਜੀ।
ਤੇ ਚਲੋ ਇਹ ਗੱਲ ਤੇਰੀ ਵੀ ਸਿਆਣੀ ਆ ਵੀ ਸਾਰਿਆਂ ਨੇ ਰਲ ਮਿਲ ਕੇ ਬਥੇਰੀ ਤੇਰੀ ਮਦਦ ਕੀਤੀ ਆ ਤੇ ਸਭ ਕੁਝ ਚੰਗਾ ਹੋ ਗਿਆ।
ਹੂੰ।
ਚੱਲ ਠੀਕ ਆ Manpreet.
ਹਾਂਜੀ ਠੀਕ ਹੈ। ਚਾ ਚਾਚੀ ਆ ਜਾਂਦੀ ਘੜੀ, ਟਾਈਮ ਪਾਸ ਹੋ ਜਾਂਦਾ ਜਿਹੜਾ ਦਸ ਮਿੰਟ ਆਉਂਦੀ ਆ। ਇੰਨੇ ਦੇ ਵਿੱਚ ਹੀ ਦਿਲ ਜਿਹਾ ਹੌਲਾ ਹੋ ਜਾਂਦਾ, ਗੱਲਬਾਤ ਕਰ ਲਏ ਕਿਸੇ ਨਾਲ ਤੇ। ਨਹੀਂ ਤੇ ਨਿਆਣਿਆਂ ਨਾਲ ਵੀ ਕੀ ਗੱਲਬਾਤ ਕਰਨੀ ਹੁੰਦੀ ਹੈ। ਚੱਲ ਜਾਂਦੀ ਆ ਫਿਰ ਤੇ ਬਾਅਦ ਚ ਪੁੱਛ ਕੇ ਆਉਂਦੀ ਆ ਭਲਾ ਕਿੰਨੇ ਦੀ ਹੋਈ ਹੈ ਤੇ ਕਿੰਨੇ ਦੀ ਨਹੀਂ ਹੋਈ। ਵੰਡੇ ਹੀ ਜਾਂਦੇ ਆ ਸਾਰੇ।